ਅੱਜ ਵਰਤਾਂ ਦੇਖ ਰਹੇ ਹੋ ਤੁਸੀਂ ਬਹੁਤ ਬਹੁਤ ਸਵਾਗਤ ਹੈ ਸਾਰੇ ਹੀ ਦਰਸ਼ਕਾਂ ਦਾ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਲਗਾਤਾਰ ਕਿਸਾਨੀ ਮੰਗਾਂ ਨੂੰ ਲੈ ਕੇ ਕਿਸਾਨੀ ਅੰਦੋਲਨ ਨੂੰ ਲੈ ਕੇ ਸਰਕਾਰ ਤੇ ਸਵਾਲ ਚੁੱਕ ਰਹੇ ਨੇ ਤੇ ਇਸ ਨੂੰ ਲੈ ਕੇ ਸੀਨੀਅਰ ਪੱਤਰਕਾਰ ਬਲਤੇਜ ਸਿੰਘ ਪੰਨੂ ਨੇ ਸੁਖਬੀਰ ਸਿੰਘ ਬਾਦਲ ਦੇ ਸਿਆਸੀ ਸਵਾਲਾਂ ਨੂੰ ਲੈ ਕੇ ਕਿਸਾਨੀ ਨੂੰ ਲੈ ਕੇ ਜਿਹੜੇ ਸਵਾਲ ਉਹਨਾਂ ਨੇ ਪੁੱਛੇ ਨੇ ਉਹਨਾਂ ਸਵਾਲਾਂ ਦੇ ਉੱਤੇ ਹੀ ਆਪਣਾ ਰਿਐਕਸ਼ਨ ਜ਼ਾਹਰ ਕੀਤਾ ਗਿਆ ਬਲਤੇਜ ਸਿੰਘ ਪੰਨੂ ਨੇ ਤਿੰਨ ਖੇਤੀ ਕਾਨੂੰਨਾਂ ਦੇ ਮੁੱਦੇ ਤੇ ਸੁਖਬੀਰ ਸਿੰਘ ਬਾਦਲ ਨੂੰ ਘੇਰਿਆ ਤੇ ਲੁਧਿਆਣਾ ਵਿਖੇ ਜਿਹੜਾ ਲੈਂਡ ਪੂਲਿੰਗ ਐਕਟ ਦੇ ਤਹਿਤ ਪ੍ਰੋਜੈਕਟ ਆਮ ਆਦਮੀ ਪਾਰਟੀ ਦੇ ਵੱਲੋਂ ਆਰੰਭ ਕੀਤਾ ਗਿਆ ਉਸ ਪ੍ਰੋਜੈਕਟ ਨੂੰ ਲੈ ਕੇ ਸੁਖਬੀਰ ਸਿੰਘ ਬਾਦਲ ਜਿਸ ਕਿਸਮ ਦੀ ਬਿਆਨਬਾਜ਼ੀ ਕਰ ਰਹੇ ਨੇ ਉਸ ਬਿਆਨਬਾਜ਼ੀ ਤੇ ਵੀ ਬਲਤੇਜ ਪੰਨੂ ਵੱਡੇ ਸਵਾਲ ਖੜੇ ਕਰਦੇ ਹੋਏ ਨਜ਼ਰ ਆ ਰਹੇ ਨੇ ਹੋਰ ਕਿਹੜੇ-ਕਿਹੜੇ ਮੁੱਦਿਆਂ ਤੇ ਸ਼੍ਰੋਮਣੀ ਅਕਾਲੀ ਦਲ ਸੁਖਬੀਰ ਸਿੰਘ ਬਾਦਲ ਦਾ ਕਿਰਾਉ ਬਲਤੇਜ ਪੰਨੂ ਨੇ ਕੀਤਾ ਆਓ ਉਹਨਾਂ ਦੀ ਜ਼ੁਬਾਨੀ ਸੁਣ ਲੈਣੇ ਆ। ਸੁਖਬੀਰ ਬਾਦਲ ਦੀ ਇਕਦਮ ਤੁਹਾਨੂੰ ਬੜਾ ਹੈਜ ਜਾਗ ਪਿਆ ਕਿਸਾਨਾਂ ਦਾ ਤੁਸੀਂ ਕਿਸਾਨਾਂ ਨੂੰ ਇੱਕ ਵਾਰੀ ਇਹ ਵੀ ਦੱਸ ਦਿਓ ਕਿ ਜਦੋਂ ਤਿੰਨ ਬਿੱਲ ਆਏ ਸੀਗੇ ਉਹਦਾ ਤੁਸੀਂ ਵਿਰੋਧ ਉਦੋਂ ਕਰਨਾ ਸ਼ੁਰੂ ਕੀਤਾ ਜਦੋਂ ਲੋਕਾਂ ਨੇ ਤੁਹਾਡੇ ਨੱਕ ਦੇ ਵਿੱਚ ਦਮ ਘੋਲਤਾ ਸੀ ਨਹੀਂ ਤਾਂ ਚਾਹੇ ਤੁਸੀਂ ਸੀ ਚਾਹੇ ਹਰ ਸਿਮਰਤ ਕੌਰ ਬਾਦਲ ਹੋਰੀ ਸਨ ਚਾਹੇ ਪ੍ਰਕਾਸ਼ ਸਿੰਘ ਬਾਦਲ ਹੋਰੀ ਸਨ ਸਾਰੇ ਲਗਾਤਾਰ ਵੀਡੀਓ ਪਾ ਰਹੇ ਸੀਗੇ ਉਹਨਾਂ ਬਿੱਲਾਂ ਦੇ ਹੱਕ ਦੇ ਵਿੱਚ ਤੇ ਦੂਸਰਾ ਜਿਹੜਾ ਇਹ ਲੈਂਡ ਪੂਲਿੰਗ ਵਾਲਾ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕੀਤਾ ਇਹਨੋਂ ਤੋਂ ਜ਼ਿਆਦਾ ਤਕਲੀਫ ਜਿਹੜੀ ਹੈ ਨਾ ਉਹ ਤੁਹਾਨੂੰ ਇਸ ਕਰਕੇ ਹੋ ਰਹੀ ਆ ਕਿ ਇਹਦੇ ਨਾਲ ਤੁਹਾਡੇ ਨੇੜੇ ਤੇੜੇ ਵਾਲੇ ਜਿਹੜੇ ਨੇ ਚਹੇਤੇ ਉਹਨਾਂ ਨੂੰ ਪ੍ਰਾਈਵੇਟ ਕਲੋਨੀਆ ਕੱਟਣ ਦਾ ਮੌਕਾ ਨਹੀਂ ਮਿਲਦਾ ਤੁਸੀਂ ਤਾਂ ਆਪ ਕਹਿ ਕੇ ਹਟਿਓ ਆ ਦੋ ਚਾਰ ਦਿਨ ਪਹਿਲਾਂ ਕਿ ਤੁਹਾਡੇ ਕੱਢੇ ਹੋਏ ਬਾਈਪਾਸ ਦੀ ਵਜ੍ਹਾ ਕਰਕੇ ਕਿਆਲੀ ਸਾਹਿਬ ਅਮੀਰ ਹੋਏ ਨੇ ਇਹ ਵੀ ਦੱਸ ਦਿਓ ਕਿ ਕਿਆਲੀ ਸਾਹਿਬ ਵਰਗੇ ਹੋਰ ਕਿੰਨੇ ਕੁ ਅਮੀਰ ਹੋਏ ਨੇ ਉਹ ਵੀ ਤੁਹਾਡੇ ਨੇੜੇ ਤੇੜੇ ਵਾਲੇ ਦੇ ਵੀ ਦੱਸਦੇ ਹੋ ਕਿ ਕਿਸੇ ਆਮ ਬੰਦੇ ਨੂੰ ਉਹਦਾ ਫਾਇਦਾ ਹੋਇਆ ਜਦੋਂ ਕਿ ਲੈਂਡ ਪੁੱਲਿੰਗ ਸਕੀਮ ਦੇ ਵਿੱਚ ਆਮ ਕਿਸਾਨ ਨੂੰ ਫਾਇਦਾ ਹੋਣਾ ਹੈ ਕਿਸੇ ਕਿਸਾਨ ਦੀ ਜਬਰੀ ਜ਼ਮੀਨ ਨਹੀਂ ਖੋਈ ਜਾਣੀ ਉਹ ਆਪਣੀ ਮਰਜ਼ੀ ਦੇ ਨਾਲ ਜ਼ਮੀਨ ਦੇ ਸਕਦਾ ਤੇ ਜੇ ਉਹ ਜ਼ਮੀਨ ਦੇਊਗਾ ਉਹਨੂੰ ਜਿਹੜਾ ਭਾਅ ਹੈ ਮਾਰਕੀਟ ਦਾ ਉਹ ਮਿਲਣਾ ਤੇ ਉਹਦੀ ਹਿੱਸੇਦਾਰੀ ਵੀ ਲੈਂਡ ਪੁੱਲਿੰਗ ਦੇ ਵਿੱਚ ਹੋਊਗੀ ਅੱਜ ਤਕਲੀਫ ਇਸ ਗੱਲ ਨੂੰ ਲੈ ਕੇ ਹੋ ਰਹੀ ਆ ਕਿ ਜਿਹੜੇ ਲੈਂਡ ਮਾਫੀਆ ਸੀ ਉਹਦੀਆਂ ਦੁਕਾਨਾਂ ਬੰਦ ਹੋ ਜਾਣੀਆਂ ਸੀ ਇਹ ਸਮਾਂ ਲੰਘ ਗਿਆ ਸੁਖਬੀਰ ਸਿੰਘ ਮਾਦਲਦੀਪ ਜਦੋਂ ਤੁਸੀਂ ਇੱਥੇ ਕੁਝ ਕਹਿੰਦੇ ਸੀਗੇ ਦੂਜੀ ਜਗ੍ਹਾ ਤੇ ਕੁਝ ਤੀਜੀ ਜਗ੍ਹਾ ਤੇ ਕੁਝ ਲੋਕ ਤੁਹਾਡੇ ਦੂਰੇ ਤੀਰੇ ਕਿਰਦਾਰ ਦੇ ਬਾਰੇ ਚੰਗੀ ਤਰ੍ਹਾਂ ਜਾਣਦੇ